Jammuandkashmir ਦੇ Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਦੇ ਵਿੱਚ ਹੁਣ ਤੱਕ 26 ਲੋਕਾਂ ਦੀ ਮੌਤ ਹੋ ਗਈ ਹੈ। ਮੌਤਾਂ ਦਾ ਇਹ ਅੰਕੜਾ ਹੋਰ ਵੱਧ ਸਕਦਾ ਹੈ, ਪਰ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਸ ਨੂੰ ਦੇਖ ਕੇ ਹਰ ਕੋਈ ਭਾਵੁਕ ਹੋ ਰਿਹਾ ਹੈ, ਕਿਉਂਕਿ ਕਿਸੇ ਮਾਂ ਨੇ ਆਪਣੇ ਪੁੱਤ ਨੂੰ ਗਵਾ ਲਿਆ, ਕਿਸੇ ਪਤਨੀ ਨੇ ਆਪਣੇ ਅੱਖੀ ਆਪਣੇ ਪਤੀ ਨੂੰ ਮਰਦੇ ਹੋਏ ਵੇਖਿਆ। ਇਸ ਤਰੀਕੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਅਜਿਹਾ ਹੀ ਹੋਇਆ ਉੱਤਰ ਪ੍ਰਦੇਸ਼ ਦੇ ਕਾਨਪੁਰ ਦੇ ਰਹਿਣ ਵਾਲੇ Shubham ਦੇ ਨਾਲ। Shubham ਜੰਮੂ ਕਸ਼ਮੀਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਘੁੰਮਣ ਲਈ ਆਇਆ ਸੀ। ਮਹਿਜ਼ 2 ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਇਸੇ ਸਾਲ ਫਰਵਰੀ ਦੇ ਵਿੱਚ ਵਿਆਹ ਦੇ ਬੰਧਨ ਦੇ ਵਿੱਚ ਬੱਝਿਆ ਸੀ ਤੇ ਇਸੇ ਦਰਮਿਆਨ ਆਪਣੇ ਪਰਿਵਾਰ ਦੇ ਨਾਲ ਕਸ਼ਮੀਰ ਦੀ ਹਸੀਨ ਘਾਟੀਆਂ ਦੇ ਵਿੱਚ ਘੁੰਮਣ ਦੇ ਲਈ ਆਇਆ ਸੀ, ਪਰ ਅੱਤਵਾਦੀਆਂ ਨੇ Shubham ਨੂੰ ਉਸਦੀ ਪਤਨੀ ਦੇ ਸਾਹਮਣੇ ਹੀ ਮੌਤ ਦੇ ਘਾਟ ਉਤਾਰ ਦਿੱਤਾ। ਕਾਨਪੁਰ ਦਾ ਰਹਿਣ ਵਾਲਾ ਸੀ Shubham, ਜਿਸ ਨੂੰ ਅੱਤਵਾਦੀਆਂ ਨੇ ਪਹਿਲਾਂ ਨਾ ਪੁੱਛਿਆ ਤੇ ਬਾਅਦ ਦੇ ਵਿੱਚ ਉਸਦੇ ਸਿਰ ਦੇ ਉੱਤੇ ਗੋਲੀ ਮਾਰ ਦਿੱਤੀ। Shubham ਦੀ ਇੱਕ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਕਿ ਇਸ ਨੂੰ ਹਮਲੇ ਤੋਂ ਇੱਕ ਦਿਨ ਪਹਿਲਾਂ ਦੀ ਇਹ ਵੀਡੀਓ ਹੈ, ਜਿੱਥੇ ਹੋਟਲ ਦੇ ਵਿੱਚ Shubham ਆਪਣੀ ਪਤਨੀ, ਪਰਿਵਾਰਕ ਮੈਂਬਰਾਂ ਦੇ ਨਾਲ, ਦੋਸਤਾਂ ਦੇ ਨਾਲ ਨਜ਼ਰ ਆ ਰਿਹਾ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਾਸੀਆਂ ਖੇਡੀਆਂ ਕਰਦਾ ਹੋਇਆ ਇਹ ਪੂਰਾ ਪਰਿਵਾਰ ਨਜ਼ਰ ਆ ਰਿਹਾ ਹੈ। ਇਹਨਾਂ ਨੂੰ ਨਹੀਂ ਸੀ ਪਤਾ ਕਿ ਅਗਲੇ ਦਿਨ ਇਹਨਾਂ ਦੇ ਨਾਲ ਕੀ ਹੋ ਜਾਣਾ। ਜਿਸ ਪਰਿਵਾਰ ਦੇ ਵਿੱਚ ਖੁਸ਼ੀਆਂ ਸੀ, ਹਰ ਕੋਈ ਠਹਾਕੇ ਲਗਾ ਕੇ ਹੱਸ ਰਿਹਾ ਸੀ, ਉਹ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ। Shubham ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਵੀਡੀਓ ਦੇ ਵਿੱਚ ਤੁਸੀਂ ਸੁਣ ਸਕਦੇ ਹੋ, Shubham ਕਹਿ ਰਿਹਾ ਕਿ ਸਭ ਨੂੰ ਹਰਾ ਦਵਾਂਗਾ। ਇਹ ਕਹਿਣ ਵਾਲਾ Shubham ਦ੍ਰਿਵੇਦੀ ਜ਼ਿੰਦਗੀ ਤੋਂ ਹਾਰ ਗਿਆ।
Color change to green. अभी बेचारे ने बोला, मैं सबको हरा दूंगा। मैं सबको हरा दूंगा।
अरे हार गए, अरे हार गए।
Pahalgam ਦੇ ਵਿੱਚ ਅੱਤਵਾਦੀਆਂ ਨੇ Shubham ਦੇ ਸਿਰ ਦੇ ਵਿੱਚ ਗੋਲੀ ਮਾਰੀ। ਇਹ ਵੀਡੀਓ ਹਮਲੇ ਤੋਂ ਇੱਕ ਦਿਨ ਪਹਿਲਾਂ ਹੋਟਲ ਦੀ ਹੈ, ਜਦੋਂ ਉਹ ਤਾਸ਼ ਖੇਡਦੇ ਹੋਏ ਨਜ਼ਰ ਆ ਰਹੇ ਨੇ। Shubham UP ਦੇ ਕਾਨਪੁਰ ਦਾ ਰਹਿਣ ਵਾਲਾ ਸੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੰਨਾ ਹੱਸ ਰਿਹਾ ਸੀ ਇਹ ਪਰਿਵਾਰ, ਜਿਨ੍ਹਾਂ ਤੇ ਹੁਣ ਦੁੱਖਾਂ ਦਾ ਪਹਾੜ ਟੁੱਟਿਆ। 2 ਮਹੀਨੇ ਪਹਿਲਾਂ, ਸਿਰਫ 2 ਮਹੀਨੇ ਹੋਏ ਸੀ ਵਿਆਹ ਨੂੰ। ਵਿਆਹ ਤੋਂ ਬਾਅਦ ਘੁੰਮਣ ਦੇ ਲਈ ਆਇਆ ਸੀ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਜਿੱਥੇ ਤਾਸ਼ ਖੇਡ ਰਿਹਾ ਸੀ। ਵੀਡੀਓ ਦੇ ਵਿੱਚ ਤੁਸੀਂ ਸੁਣ ਰਹੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਖੁਸ਼ ਸੀ, ਪਰ ਇੱਕ ਰਾਤ ਪਹਿਲਾਂ ਜਿਸ ਤਰੀਕੇ ਦੇ ਨਾਲ ਇਹ ਪਰਿਵਾਰ ਖੁਸ਼ ਸੀ, ਅਗਲੇ ਹੀ ਦਿਨ ਇਸ ਪਰਿਵਾਰ ਦੀ ਖੁਸ਼ੀਆਂ ਨੂੰ ਨਜ਼ਰ ਲੱਗ ਜਾਂਦੀ ਹੈ। ਇਹ ਪਰਿਵਾਰ ਉਜੜ ਗਿਆ, ਹੱਸਦਾ ਵਸਦਾ ਪਰਿਵਾਰ ਜਿਨ੍ਹਾਂ ਦੀ ਖੁਸ਼ੀਆਂ ਨੂੰ ਨਜ਼ਰ ਲੱਗ ਗਈ ਤੇ Shubham ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ Pahalgam ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਜਿੱਥੇ Shubham ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਉਹ ਵੀਡੀਓ ਪਹਿਲਾਂ ਦਿਖਾਉਂਦੇ ਹਾਂ ਜਿਸ ਦੇ ਵਿੱਚ Shubham ਆਪਣੇ ਪਰਿਵਾਰਕ ਮੈਂਬਰ, ਆਪਣੀ ਪਤਨੀ ਦੇ ਨਾਲ ਤਾਸ਼ ਖੇਡਦਾ ਹੋਇਆ ਨਜ਼ਰ ਆ ਰਿਹਾ ਹੈ।
Colour change to green.
अभी बेचारे ने बोला, मैं सबको हरा दूंगा। मैं सबको हरा दूंगा।
अरे हार गए, अरे हार गए।